ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ। ਤੇ ਅਸੀਂ ਅਕਸਰ ਦੇਖਦੇ ਹਾਂ ਕਿ ਪੰਜਾਬੀ ਜੋ ਨੇ ਖੇਤੀਬਾੜੀ ਕਰਦੇ ਨੇ, ਪੰਜਾਬੀ ਆਪਣੀ ਫਸਲ ਨੂੰ ਬੀਜਦੇ ਨੇ, ਉਸ ਤੋਂ ਬਾਅਦ ਘਰ ਦਾ ਆਰਗੈਨਿਕ ਖਾਣਾ ਖਾਂਦੇ ਨੇ। ਪਰ ਅੱਜ ਅਸੀਂ ਕੋਈ ਪੰਜਾਬੀ ਦੀ ਗੱਲ ਨਹੀਂ ਕਰਾਂਗੇ, ਅੱਜ ਅਸੀਂ ਗੱਲ ਕਰਾਂਗੇ Bollywood ਦੇ ਉਹਨਾਂ ਕਲਾਕਾਰਾਂ ਦੀ ਜੋ ਖੇਤੀਬਾੜੀ ਕਰਦੇ ਨੇ, ਜੋ ਘਰ ਦੇ ਵਿੱਚ ਆਪਣੀਆਂ ਆਰਗੈਨਿਕ ਚੀਜ਼ਾਂ ਉਗਾਉਂਦੇ ਨੇ, ਉਹਨਾਂ ਦੀ ਦੇਖਭਾਲ ਕਰਦੇ ਨੇ, ਉਹਨਾਂ ਨੂੰ ਆਰਗੈਨਿਕ ਤਰੀਕੇ ਦੇ ਨਾਲ ਕਿਸ ਤਰ੍ਹਾਂ ਘਰ ਦੇ ਵਿੱਚ ਬਣਾ ਕੇ ਖਾਣਾ ਹੈ, ਉਹ ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਸਭ ਤੋਂ ਪਹਿਲਾਂ ਅਸੀਂ ਗੱਲ ਕਰਾਂਗੇ ਧਰਮਿੰਦਰ ਦਿਓਲ ਦੀ, ਇੰਡਸਟਰੀ ਦਾ ਉਹ ਥੰਮ ਜਿਹਨੂੰ ਅਸੀਂ ਅਕਸਰ ਹੀ ਆਪਣੀਆਂ ਐਕਟਿੰਗ, ਡਾਂਸ ਦੇ ਨਾਲ ਜਾਣਦੇ ਹਾਂ। ਉਹਨਾਂ ਦੇ ਡਾਇਲੌਗਸ ਜੋ ਨੇ ਬਹੁਤ ਜ਼ਿਆਦਾ ਮਕਬੂਲ ਹੋਏ, ਉਹਨਾਂ ਦੀ ਅਦਾਕਾਰੀ ਨੂੰ ਪਸੰਦ ਕਰਦੇ ਨੇ ਲੋਕ ਔਰ ਹਰ ਕੋਈ ਉਸ ਲੈਜੈਂਡ ਦੀ ਬਹੁਤ ਰਿਸਪੈਕਟ ਕਰਦਾ ਹੈ ਤੇ ਪਿਆਰ ਕਰਦਾ ਹੈ। ਉਹਨਾਂ ਦੀਆਂ ਅਕਸਰ ਅਸੀਂ ਫਾਰਮਿੰਗ ਦੀਆਂ ਵੀਡੀਓਜ਼, ਤਸਵੀਰਾਂ ਦੇਖਦੇ ਰਹਿੰਦੇ ਹਾਂ। ਹੁਣ ਵੀ ਬਹੁਤ ਸਾਰੀਆਂ ਵੀਡੀਓਜ਼, ਤਸਵੀਰਾਂ ਸਾਹਮਣੇ ਆ ਰਹੀਆਂ ਨੇ ਜਿਸ ਦੇ ਵਿੱਚ ਧਰਮਿੰਦਰ ਦਿਓਲ ਜੋ ਨੇ ਉਹ ਖੇਤੀਬਾੜੀ ਕਰਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਪੰਜਾਬੀ ਨੇ ਓਵਰਆਲ ਔਰ ਪੰਜਾਬ ਜੋ ਹੈ ਉਹਨਾਂ ਦੇ ਦਿਲ ਦੇ ਵਿੱਚ ਵਸਿਆ ਹੋਇਆ, ਉਹਨਾਂ ਦੇ ਰੋਮ ਰੋਮ 'ਚ ਪੰਜਾਬੀਅਤ ਝਲਕਦੀ ਹੈ। ਸੋ ਤੁਸੀਂ ਇਹਨਾਂ ਤਸਵੀਰਾਂ ਵੱਲ ਜ਼ਰਾ ਇੱਕ ਵਾਰੀ ਨਜ਼ਰ ਮਾਰੋ ਕਿ ਕਿਸ ਤਰ੍ਹਾਂ ਧਰਮਿੰਦਰ ਸਿੰਘ ਦਿਓਲ ਜੋ ਨੇ ਉਹ ਖੇਤੀਬਾੜੀ ਕਰਦੇ ਹੋਏ ਨਜ਼ਰ ਆ ਰਹੇ ਨੇ। ਨਾਲ ਦੀ ਨਾਲ ਅਸੀਂ ਗੱਲ ਕਰਾਂਗੇ ਸ਼ਿਲਪਾ ਸ਼ੈਟੀ ਕੁੰਦਰਾ ਦੀ। ਸ਼ਿਲਪਾ ਸ਼ੈਟੀ ਨੂੰ ਵੀ ਖੇਤੀਬਾੜੀ ਦਾ ਬਹੁਤ ਸ਼ੌਕ ਹੈ। ਘਰ ਦੇ ਵਿੱਚ ਆਰਗੈਨਿਕ ਜਿਹੜੀਆਂ ਸਬਜ਼ੀਆਂ ਨੇ, ਫਲ ਫਰੂਟ ਜੋ ਵੀ ਆ, ਉਸਦੇ ਘਰ ਦੇ ਵਿੱਚ ਉੱਗਦਾ। ਆਪਣੇ ਫਾਰਮ ਹਾਊਸ ਦੇ ਵਿੱਚ ਜਾ ਕੇ ਆਪਣੇ ਬੱਚਿਆਂ ਦੇ ਨਾਲ ਉਹ ਆਪਣੀ ਜੋ ਵੀ ਘਰ ਦੇ ਵਿੱਚ ਖੇਤੀ ਕੀਤੀ ਜਾਂਦੀ ਉਹਨਾਂ ਨੂੰ ਲਿਆ ਕੇ ਉਸ ਨੂੰ ਘਰ ਦੇ ਵਿੱਚ ਬਣਾ ਕੇ ਖਾਣਾ ਪਸੰਦ ਕਰਦੀ ਹੈ ਔਰ ਇਹ ਆਰਗੈਨਿਕ ਚੀਜ਼ਾਂ ਖਾਣ ਦੀ ਸੇਧ ਦਿੰਦੀ ਹੈ ਆਪਣੀ Bollywood ਇੰਡਸਟਰੀ ਨੂੰ ਵੀ। ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਕਲਾਕਾਰ ਹੈ ਜਿਨ੍ਹਾਂ ਦੀ ਤੁਸੀਂ ਤਸਵੀਰਾਂ ਤੇ ਵੀਡੀਓਜ਼ ਦੇਖੋ ਜੋ ਖੇਤੀਬਾੜੀ ਕਰਦੇ ਹੋਏ ਨਜ਼ਰ ਆਉਂਦੇ ਨੇ ਔਰ ਬਹੁਤ ਅਟਰੈਕਟਿਵ ਤਸਵੀਰਾਂ ਨੇ, ਕਿਉਂਕਿ ਪੰਜਾਬੀ ਔਰ ਕਿਸਾਨਾਂ ਨੂੰ ਤਾਂ ਅਸੀਂ ਅਕਸਰ ਹੀ ਦੇਖਦੇ ਹਾਂ ਕਿ ਉਹ ਖੇਤੀਬਾੜੀ ਕਰਦੇ ਨੇ ਔਰ ਆਪਣੀ ਆਰਗੈਨਿਕ ਫਸਲ ਨੂੰ ਪ੍ਰਮੋਟ ਕਰਦੇ ਨੇ ਔਰ ਘਰ ਦਾ ਖਾਣਾ ਪਸੰਦ ਕਰਦੇ ਨੇ। ਸੋ ਇਦਾਂ ਹੀ Bollywood ਦੇ ਵੀ ਬਹੁਤ ਸਾਰੇ ਕਲਾਕਾਰ ਨੇ। ਇਹਨਾਂ ਤਸਵੀਰਾਂ ਤੇ ਵੀਡੀਓਜ਼ ਦੇ ਵਿੱਚ ਤੁਸੀਂ ਦੇਖੋ ਇਹ ਕਰ ਰਹੇ ਨੇ ਖੇਤੀਬਾੜੀ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ। ਤੇ ਅਸੀਂ ਅਕਸਰ ਦੇਖਦੇ ਹਾਂ ਕਿ ਪੰਜਾਬੀ ਜੋ ਨੇ ਖੇਤੀਬਾੜੀ ਕਰਦੇ ਨੇ, ਪੰਜਾਬੀ ਆਪਣੀ ਫਸਲ ਨੂੰ ਬੀਜਦੇ ਨੇ, ਉਸ ਤੋਂ ਬਾਅਦ ਘਰ ਦਾ ਆਰਗੈਨਿਕ ਖਾਣਾ ਖਾਂਦੇ ਨੇ। ਪਰ ਅੱਜ ਅਸੀਂ ਕੋਈ ਪੰਜਾਬੀ ਦੀ ਗੱਲ ਨਹੀਂ ਕਰਾਂਗੇ, ਅੱਜ ਅਸੀਂ ਗੱਲ ਕਰਾਂਗੇ Bollywood ਦੇ ਉਹਨਾਂ ਕਲਾਕਾਰਾਂ ਦੀ ਜੋ ਖੇਤੀਬਾੜੀ ਕਰਦੇ ਨੇ, ਜੋ ਘਰ ਦੇ ਵਿੱਚ ਆਪਣੀਆਂ ਆਰਗੈਨਿਕ ਚੀਜ਼ਾਂ ਉਗਾਉਂਦੇ ਨੇ, ਉਹਨਾਂ ਦੀ ਦੇਖਭਾਲ ਕਰਦੇ ਨੇ, ਉਹਨਾਂ ਨੂੰ ਆਰਗੈਨਿਕ ਤਰੀਕੇ ਦੇ ਨਾਲ ਕਿਸ ਤਰ੍ਹਾਂ ਘਰ ਦੇ ਵਿੱਚ ਬਣਾ ਕੇ ਖਾਣਾ ਹੈ, ਉਹ ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਸਭ ਤੋਂ ਪਹਿਲਾਂ ਅਸੀਂ ਗੱਲ ਕਰਾਂਗੇ ਧਰਮਿੰਦਰ ਦਿਓਲ ਦੀ, ਇੰਡਸਟਰੀ ਦਾ ਉਹ ਥੰਮ ਜਿਹਨੂੰ ਅਸੀਂ ਅਕਸਰ ਹੀ ਆਪਣੀਆਂ ਐਕਟਿੰਗ, ਡਾਂਸ ਦੇ ਨਾਲ ਜਾਣਦੇ ਹਾਂ। ਉਹਨਾਂ ਦੇ ਡਾਇਲੌਗਸ ਜੋ ਨੇ ਬਹੁਤ ਜ਼ਿਆਦਾ ਮਕਬੂਲ ਹੋਏ, ਉਹਨਾਂ ਦੀ ਅਦਾਕਾਰੀ ਨੂੰ ਪਸੰਦ ਕਰਦੇ ਨੇ ਲੋਕ ਔਰ ਹਰ ਕੋਈ ਉਸ ਲੈਜੈਂਡ ਦੀ ਬਹੁਤ ਰਿਸਪੈਕਟ ਕਰਦਾ ਹੈ ਤੇ ਪਿਆਰ ਕਰਦਾ ਹੈ। ਉਹਨਾਂ ਦੀਆਂ ਅਕਸਰ ਅਸੀਂ ਫਾਰਮਿੰਗ ਦੀਆਂ ਵੀਡੀਓਜ਼, ਤਸਵੀਰਾਂ ਦੇਖਦੇ ਰਹਿੰਦੇ ਹਾਂ। ਹੁਣ ਵੀ ਬਹੁਤ ਸਾਰੀਆਂ ਵੀਡੀਓਜ਼, ਤਸਵੀਰਾਂ ਸਾਹਮਣੇ ਆ ਰਹੀਆਂ ਨੇ ਜਿਸ ਦੇ ਵਿੱਚ ਧਰਮਿੰਦਰ ਦਿਓਲ ਜੋ ਨੇ ਉਹ ਖੇਤੀਬਾੜੀ ਕਰਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਪੰਜਾਬੀ ਨੇ ਓਵਰਆਲ ਔਰ ਪੰਜਾਬ ਜੋ ਹੈ ਉਹਨਾਂ ਦੇ ਦਿਲ ਦੇ ਵਿੱਚ ਵਸਿਆ ਹੋਇਆ, ਉਹਨਾਂ ਦੇ ਰੋਮ ਰੋਮ 'ਚ ਪੰਜਾਬੀਅਤ ਝਲਕਦੀ ਹੈ। ਸੋ ਤੁਸੀਂ ਇਹਨਾਂ ਤਸਵੀਰਾਂ ਵੱਲ ਜ਼ਰਾ ਇੱਕ ਵਾਰੀ ਨਜ਼ਰ ਮਾਰੋ ਕਿ ਕਿਸ ਤਰ੍ਹਾਂ ਧਰਮਿੰਦਰ ਸਿੰਘ ਦਿਓਲ ਜੋ ਨੇ ਉਹ ਖੇਤੀਬਾੜੀ ਕਰਦੇ ਹੋਏ ਨਜ਼ਰ ਆ ਰਹੇ ਨੇ। ਨਾਲ ਦੀ ਨਾਲ ਅਸੀਂ ਗੱਲ ਕਰਾਂਗੇ ਸ਼ਿਲਪਾ ਸ਼ੈਟੀ ਕੁੰਦਰਾ ਦੀ। ਸ਼ਿਲਪਾ ਸ਼ੈਟੀ ਨੂੰ ਵੀ ਖੇਤੀਬਾੜੀ ਦਾ ਬਹੁਤ ਸ਼ੌਕ ਹੈ। ਘਰ ਦੇ ਵਿੱਚ ਆਰਗੈਨਿਕ ਜਿਹੜੀਆਂ ਸਬਜ਼ੀਆਂ ਨੇ, ਫਲ ਫਰੂਟ ਜੋ ਵੀ ਆ ਉਸਦੇ ਘਰ ਦੇ ਵਿੱਚ ਉੱਗਦਾ, ਆਪਣੇ ਫਾਰਮ ਹਾਊਸ ਦੇ ਵਿੱਚ ਜਾ ਕੇ ਆਪਣੇ ਬੱਚਿਆਂ ਦੇ ਨਾਲ ਉਹ ਆਪਣੀ ਜੋ ਵੀ ਘਰ ਦੇ ਵਿੱਚ ਖੇਤੀ ਕੀਤੀ ਜਾਂਦੀ ਉਹਨਾਂ ਨੂੰ ਲਿਆ ਕੇ ਉਸ ਨੂੰ ਘਰ ਦੇ ਵਿੱਚ ਬਣਾ ਕੇ ਖਾਣਾ ਪਸੰਦ ਕਰਦੀ ਹੈ ਔਰ ਇਹ ਆਰਗੈਨਿਕ ਚੀਜ਼ਾਂ ਖਾਣ ਦੀ ਸੇਧ ਦਿੰਦੀ ਹੈ ਆਪਣੀ Bollywood ਇੰਡਸਟਰੀ ਨੂੰ ਵੀ। ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਕਲਾਕਾਰ ਹੈ ਜਿਨ੍ਹਾਂ ਦੀ ਤੁਸੀਂ ਤਸਵੀਰਾਂ ਤੇ ਵੀਡੀਓਜ਼ ਦੇਖੋ ਜੋ ਖੇਤੀਬਾੜੀ ਕਰਦੇ ਹੋਏ ਨਜ਼ਰ ਆਉਂਦੇ ਨੇ ਔਰ ਬਹੁਤ ਅਟਰੈਕਟਿਵ ਤਸਵੀਰਾਂ ਨੇ, ਕਿਉਂਕਿ ਪੰਜਾਬੀ ਔਰ ਕਿਸਾਨਾਂ ਨੂੰ ਤਾਂ ਅਸੀਂ ਅਕਸਰ ਹੀ ਦੇਖਦੇ ਹਾਂ ਕਿ ਉਹ ਖੇਤੀਬਾੜੀ ਕਰਦੇ ਨੇ ਔਰ ਆਪਣੀ ਆਰਗੈਨਿਕ ਫਸਲ ਨੂੰ ਪ੍ਰਮੋਟ ਕਰਦੇ ਨੇ ਔਰ ਘਰ ਦਾ ਖਾਣਾ ਪਸੰਦ ਕਰਦੇ ਨੇ। ਸੋ ਇਦਾਂ ਹੀ Bollywood ਦੇ ਵੀ ਬਹੁਤ ਸਾਰੇ ਕਲਾਕਾਰ ਨੇ। ਇਹਨਾਂ ਤਸਵੀਰਾਂ ਤੇ ਵੀਡੀਓਜ਼ ਦੇ ਵਿੱਚ ਤੁਸੀਂ ਦੇਖੋ, ਇਹ ਕਰ ਰਹੇ ਨੇ ਖੇਤੀਬਾੜੀ।